ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਸਾਨੂੰ ਰੁਕਾ ਆਇਆ ਪਹਿਲਾਂ ਤਾਂ ਹਸਪੀਟਲ ਤੋਂ ਬਰੋਡ ਡੈਡ ਦਾ, ਮੰਗਲ ਸਿੰਘ ਪੁੱਤਰ ਗੁਰਪਾਲ ਸਿੰਘ, ਵਾਸੀ ਦਾਨਗੜ੍ਹ ਰੋਡ ਧਨੌਲਾ, ਜਿਹਦੇ ਸੰਬੰਧ 'ਚ ਵੀ ਸਾਨੂੰ ਜਾਣਕਾਰੀ ਜਿਹੜੀ ਮਿਲੀ ਆ ਉਹ ਇਹ ਹੈ ਵੀ ਇੱਥੇ ਇੱਕ ਮੰਡੀ ਦੇ ਵਿੱਚ ਅ, ਸੰਜੂ ਨਾਂ ਦਾ ਹੈਗਾ ਬੰਦਾ, ਜਿਹਦੀ ਭੈਣ ਦਾ ਵਿਆਹ ਸੀ, ਗਿਆਰਾਂ ਤਰੀਕ ਨੂੰ ਹੋਣਾ ਵਿਆਹ। ਉਹਦੇ ਸੰਬੰਧ 'ਚ ਕੱਲ੍ਹ ਕੋਈ ਇਹਨਾਂ ਦੇ ਸ਼ਾਮ ਨੂੰ ਪ੍ਰੋਗਰਾਮ ਸੀਗਾ, ਜਿੱਥੇ ਮੰਗਲ ਸਿੰਘ ਅਤੇ ਅ, ਕਰਨ ਨਾਂ ਦਾ ਮੁੰਡਾ ਚਮਕੀਲਾ, ਚਮਕੀਲਾ ਉਹਦੇ ਪਿਓ ਦਾ ਨਾਮ ਹੈ, ਇਹਨਾਂ ਦੋਹਾਂ ਦੀ ਆਪਸ ਵਿੱਚ ਨੱਚਦੇ ਟੱਪਦੇ ਖਾਂਦੇ ਪੀਂਦੇ ਬਹਿਸ ਹੋ ਗਈ ਵੀ ਜਿਹਦੇ ਕਾਰਨ ਬਹਿਸ ਹੋਣ ਕਾਰਨ ਇਹ ਤੁਰਦੇ ਫਿਰਦੇ ਉੱਥੋਂ ਵਿਆਹ ਚੋਂ ਨਿਕਲ ਕੇ ਮੰਡੀ 'ਚ ਆ ਗਏ, ਜਿੱਥੇ ਮੰਡੀ 'ਚ ਆ ਕੇ ਇਹਨਾਂ ਨੇ ਇਹ ਨਾਰਮਲੀ ਖੜ੍ਹੇ ਸੀਗੇ। ਕਰਨ ਨੇ ਕਿਹਾ ਵੀ ਮੈਂ ਬੁਲਾਉਣਾ ਆਪਦੇ ਪਿਓ ਨੂੰ। ਉਹ ਦੂਜਿਆਂ ਨੇ ਕਿਤੇ ਸਮਝਿਆ ਵੀ ਵੈਸੇ ਹੀ ਕਹਿੰਦਾ ਰੂਟੀਨ 'ਚ ਵੀ ਬੁਲਾ ਲੂਗਾ, ਚਲੋ ਕੋਈ ਗੱਲ ਨਹੀਂ, ਖੜ੍ਹੇ ਆਂਗੇ। ਉਦੋਂ ਬਾਅਦ ਜਦੋਂ ਉਹਦਾ ਚਮਕ ਫਾਦਰ ਆਇਆ ਚਮਕੀਲਾ, ਉਹਨੇ ਆਉਣ ਸਾਰ ਕਿਸੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਕੁਛ ਨਹੀਂ। ਜਿਹੜਾ ਇਹ ਮ੍ਰਿਤਕ ਹੈ ਮੰਗਲ ਸਿੰਘ, ਇਹਨੂੰ ਜੱਫੀ ਪਾ ਕੇ ਉਹਦੇ ਅ, ਮਤਲਬ ਲੋਅਰ ਐਬਡੋਮਨ, ਜਿੱਥੇ ਆਪਾਂ ਕਹਿ ਸਕਦੇ ਹਾਂ ਏਰੀਆ ਢਿੱਡ ਦੇ ਥੱਲੇਲੇ ਪਾਸੇ, ਉੱਥੇ ਜਿਹੜਾ ਤਿੱਖੀ ਚੀਜ਼ ਨਾਲ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਫੁੱਟ ਡੇਢ ਫੁੱਟ ਦਾ ਕੋਈ ਚਾਕੂ ਹੋਣਾ, ਉਹਦੇ ਨਾਲ ਵਾਰ ਕੀਤਾ, ਜਿਹਦੇ ਨਾਲ ਉੱਥੇ ਉਹਦਾ ਬਲੱਡ ਲਾਸ ਹੋਇਆ। ਪਹਿਲਾਂ ਉਹ ਦਾਖਲਾ ਹਸਪਤਾਲ ਹੋਇਆ, ਫਿਰ ਰੈਫਰ ਹੋਇਆ, ਫਿਰ ਉਹਦੀ ਡੈਥ ਹੋ ਗਈ। ਇਹ ਮੌਕੇ ਤੇ ਜਿਹੜਾ ਆਈ ਵਿਟਨੈਸ ਹੈਗਾ, ਉਹਦਾ ਨਾਂ ਹੈਗਾ ਅਭਿਸ਼ੇਕ ਕੁਮਾਰ ਸਨ of Wazir Singh, ਇੱਥੋਂ ਦਾਣਾ ਮੰਡੀ ਦਾ ਹੀ ਰਹਿਣ ਵਾਲਾ ਇਹ, ਅਠਾਈ ਸਾਲ ਉਮਰ ਹੈ। ਇਹ ਆਈ ਵਿਟਨੈਸ ਹੈ ਕਿਉਂਕਿ ਇਹ ਸਾਰੇ ਜਾਣੇ ਉਸ ਪ੍ਰੋਗਰਾਮ ਦੇ ਵਿੱਚ ਇਕੱਠੇ ਸੀਗੇ, ਇਹ ਇਕੱਠੇ ਹੀ ਤੁਰਦੇ ਤੁਰਦੇ ਇੱਧਰ ਮੰਡੀ 'ਚ ਆ ਗਏ ਸੀ।
ਸਰ, ਕਿਹੜੀ ਧਾਰਾ ਅਧੀਨ ਪਰਚਾ ਦਿੱਤਾ ਜਾ ਰਿਹਾ ਤੇ ਇਹਦੀ ਗ੍ਰਿਫਤਾਰੀ ਆ ਉਹ ਕਦੋਂ ਹੋ ਜੂਗੀ, ਕੀ ਹੋਈ ਹੈ ਗ੍ਰਿਫਤਾਰੀ ਇਹਦੇ ਵਿੱਚ?
ਹਾਂਜੀ, ਇਹਦੇ ਸੰਬੰਧ 'ਚ ਹਜੇ ਅਸੀਂ ਐਫ ਆਈ ਆਰ ਲੌਜ ਕਰਨੀ ਹੈ, ਕਿਉਂਕਿ ਉਹ ਮ੍ਰਿਤਕ ਦੇ ਜਿਹੜੇ ਅ, ਪਰਿਵਾਰ ਹੈ ਉਹ ਆਇਆ ਬੈਠਾ ਸੀ, ਬਿਆਨ ਲਿਖੀ ਜਾ ਰਿਹਾ ਤੇ ਐਫ ਆਈ ਆਰ ਦਰਜ ਕਰ ਰਹੇ ਹੈਗੇ। ਤੇ ਇਹਦੇ ਧਾਰਾ ਇੱਕ ਸੌ ਤਿੰਨ ਜਿਹੜੀ ਨਵੀਂ ਬਣੀ ਹੈਗੀ ਆਪਣੀ ਅ, ਕਤਲ ਦੀ, ਉਹ ਉਹਦੇ ਤਹਿਤ ਪਰਚਾ ਦਰਜ ਹੋਊਗਾ ਜੀ, ਤੇ ਪੁਰਾਣੀ ਕਹਿ ਸਕਦੇ ਆਪਾਂ ਤਿੰਨ ਸੌ ਦੋ ਮਰਡਰ ਦਾ ਕੇਸ ਦਰਜ ਹੋਣਾ।
ਸਰ,
ਕਿੰਨਾ ਕਿੰਨਾ ਤੇ ਹੋਈ ਪਰਚਾ ਦਰਜ?
ਇਹ ਅ, ਕਰਨ ਸਿੰਘ ਅਤੇ ਉਹਦਾ ਫਾਦਰ ਚਮਕੀਲਾ, ਦੋਨਾਂ ਤੇ।
ਦੋਨਾਂ ਤੇ। ਤੇ ਗ੍ਰਿਫਤਾਰੀ ਹੋਈ ਸਰ ਇਹਦੀ?
ਨਹੀਂ, ਹੁਣ ਕਰਾਂਗੇ ਜੀ ਗ੍ਰਿਫਤਾਰੀ, ਅਜੇ ਇਨਫੋਰਮੇਸ਼ਨ ਜਸਟ ਰਿਸੀਵ ਹੋਈ।
ਚਮਕੀਲਾ ਸਿੰਘ ਪੁੱਤਰ।